ਅੱਜ ਆਮ ਆਦਮੀ ਪਾਰਟੀ ਪਠਾਨਕੋਟ ਦੇ ਵੱਲੋਂ ਇੱਕ ਨਿੱਜੀ ਪੈਲੇਸ ਦੇ ਵਿੱਚ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ। ਆਮ ਆਦਮੀ ਪਾਰਟੀ ਪਠਾਨਕੋਟ ਦੇ ਵੱਲੋਂ Dr Kanwar Aryamaan Singh ਨੂੰ ਜ਼ਿਲ੍ਹਾ ਪਠਾਨਕੋਟ ਦੇ ਡਾਕਟਰ ਵਿੰਗ ਦੇ ਪ੍ਰਧਾਨ ਬਣਾਇਆ ਗਿਆ। ਇਸ ਮੌਕੇ ਤੇ ਹਲਕਾ ਇੰਚਾਰਜ ਠਾਕੁਰ ਅਮਿਤ ਸਿੰਘ ਮੰਟੂ, ਹਲਕਾ ਇੰਚਾਰਜ ਵਿਭੂਤੀ ਸ਼ਰਮਾ, ਪੰਜਾਬ ਵਾਈਸ ਪ੍ਰਧਾਨ ਸਵਰਨ ਸਲਾਰੀਆ ਸਮੇਤ ਕਈ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਸ਼ਾਮਲ ਹੋਏ ਸਨ।
ਆਮ ਆਦਮੀ ਪਾਰਟੀ में मेरा स्वागत किया गया है। मैं पहले भगवंत सिंह मान जी का शुक्रिया करूंगा, फिर वाइस प्रेसिडेंट आम आदमी पार्टी स्वर्ण सलारिया जी का भी शुक्रिया करूंगा, जिला प्रभारी पठानकोट विभूति शर्मा जी का, जिला प्रभारी जो सुजानपुर के अमित सिंह मंटू जी आए थे, इन सबका मैं शुक्रिया करता हूं। इसके अलावा मेरे साथ सहयोग देने के लिए भारत विकास परिषद के नेशनल सेक्रेटरी जो रहे हैं, हिमशिखा स्कूल के ओनर जो हैं, सुशील शर्मा जी भी आए हैं। मैं सबका धन्यवाद करता हूं और जो जिम्मेवारी मुझे दी गई है, मैं उसमें पूरा कायम करने की कोशिश करूंगा।
ਦੇਖੋ, ਸਭ ਤੋਂ ਪਹਿਲੇ ਤੇ ਮੈਂ ਡਾਕਟਰ ਆਰਿਆਮਾਨ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਵੀ ਅੱਜ ਆਮ ਆਦਮੀ ਪਾਰਟੀ ਦੇ ਅੱਜ ਸਦੱਸਿਆ ਬਣ ਰਹੇ ਹੈ ਔਰ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਔਰ ਆਰਿਆਮਾਨ ਜੀ ਨੂੰ ਜਿਹੜੇ ਸਾਡੇ ਜ਼ਿਲ੍ਹੇ ਦਾ ਡਾਕਟਰ ਵਿੰਗ ਦਾ ਜਿਹੜਾ ਇੰਚਾਰਜ ਅੱਜ ਲਗਾਇਆ, ਸੋ ਬਹੁਤ ਵਧੀਆ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ। ਸੋ ਇਹਦੇ ਵਿੱਚ ਸਾਨੂੰ ਹੋਰ ਵੀ ਜ਼ਿਆਦਾ ਤਾਕਤ ਮਿਲੇਗੀ। ਇਸ ਤਰ੍ਹਾਂ ਦੇ ਜਿਹੜੇ ਇੰਟੈਲੀਜੈਂਟ ਡਾਕਟਰਸ ਦੇ ਜਿਹੜੇ ਵਿੰਗ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੇ ਹੈ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਦੀ ਕਾਰਜਕਾਰਨੀ ਹੈ, ਜੋ ਅ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜੋ ਕੰਮ ਕੀਤੇ ਹੈ, ਉਹ ਅੱਜ ਸਾਹਮਣੇ ਹੈ, ਜਿਹਦੇ ਵਿੱਚ ਪਹਿਲੇ ਉਹਨਾਂ ਨੇ ਸਿੱਖਿਆ ਕ੍ਰਾਂਤੀ ਦੀ ਲਹਿਰ ਚਲਾਈ, ਉਸ ਤੋਂ ਬਾਅਦ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਪ੍ਰੋਗਰਾਮ ਚਲਾਏ ਆ, ਜਿਹਦੇ ਵਿੱਚ ਨਸ਼ਾ ਵੇਚਣ ਵਾਲੇ ਉਹਨਾਂ ਦੇ ਨਕੇਲ ਕੱਸੀ ਗਈ ਹੈ, ਜਿਹੜੇ ਡਰੱਗਸ ਤਸਕਰ ਹੈ ਜਿਹੜੇ, ਉਹਨਾਂ ਦੇ ਜਿਹੜੇ ਘਰ ਢਾਏ ਗਏ ਹੈ। ਸੋ ਇੱਕ ਬੜੀ ਲਹਿਰ ਬਣੀ ਹੈ ਆਮ ਲੋਕਾਂ ਦੀ। ਸੋ ਉਹਦੇ ਬਾਅਦ ਜਿਹੜਾ ਅ, ਆਮ ਆਦਮੀ ਦਾ ਜਿਹੜਾ ਝੁਕਾਅ ਹੈ, ਉਹ ਸਰਕਾਰ ਦੇ ਕੰਮਾਂ ਵੱਲ ਪਿਆ ਹੈ। ਹੁਣ ਤੁਸੀਂ ਦੇਖਿਆ ਵੀ ਭਗਵੰਤ ਮਾਨ ਜੀ ਨੇ ਜਿਹੜਾ ਇੱਕ ਦਸ ਲੱਖ ਦੀ ਜਿਹੜੀ ਸਿਹਤ ਬੀਮਾ ਯੋਜਨਾ ਜਿਹੜੀ ਐਲਾਨ ਕੀਤੀ ਹੈ, ਸੋ ਇਹ ਸੁਪਨਿਆਂ ਵਿੱਚ ਵੀ ਨਹੀਂ ਵਿਰੋਧੀ ਨੇ ਸੋਚੀ ਹੋਏਗੀ ਇਹ ਚੀਜ਼ਾਂ, ਜੋ ਅੱਜ ਦੇਖੋ ਹਰ ਇਨਸਾਨ ਨੂੰ ਦਸ ਲੱਖ ਦਾ ਜਿਹੜਾ ਹੈਲਥ ਇੰਸ਼ੋਰੈਂਸ ਮਿਲਿਆ। ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਜ਼ਿਆਦਾ ਜਿਹੜਾ ਅ, ਮਸੀਹੇ ਵਰਗਾ ਸਿੱਧ ਹੋਏਗਾ ਲੋਕਾਂ ਵਾਸਤੇ। ਸੋ ਮੈਂ ਅੱਜ ਅ, ਆਰਿਆਮਾਨ ਜੀ ਨੂੰ, ਸਾਡੇ ਡਾਕਟਰ ਜੀ, ਬਹੁਤ ਬਹੁਤ ਇਹਨਾਂ ਨੂੰ ਮੁਬਾਰਕਬਾਦ ਦੇਣਾ। ਸਾਡੇ ਸੱਜਣ ਅੰਕਲ ਜੀ ਇੱਥੇ ਬੈਠੇ ਹੈ, ਸੋ ਡਾਕਟਰ ਕਨਵਰ ਜੀ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਵੀ ਸਾਡੇ ਅ, ਪਰਿਵਾਰ ਦੇ ਵਿੱਚ ਜਿਹੜਾ ਵਾਧਾ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਅ, ਆਮ ਆਦਮੀ ਪਾਰਟੀ ਜਿਹੜੀ ਇੱਥੋਂ ਸੀਟ ਹੈ ਸੁਜਾਨਪੁਰ ਦੀ, ਜ਼ਿਲ੍ਹੇ ਪਠਾਨਕੋਟ ਦੀ, ਤਿੰਨੇ ਸੀਟਾਂ ਜਿਹੜੀ ਜਿੱਤ ਕੇ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣੀ ਆ, ਕਿਉਂਕਿ ਸਰਕਾਰ ਦੇ ਕੀਤੇ ਹੋਏ ਕੰਮ ਅੱਜ ਲੋਕਾਂ ਦੇ ਅ, ਨਜ਼ਰੀਏ ਤੁਸੀਂ ਦੇਖੋ, ਲੋਕੀ ਬੜੇ ਖੁਸ਼ ਆ। ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਲੋਕਾਂ ਦਾ ਇਹੀ ਕਹਿਣਾ ਵੀ ਵਾਕਈ ਇਹ ਪਹਿਲੀ ਵਾਰ ਇਦਾਂ ਹੋਇਆ ਵੀ ਜਿਹੜੇ ਆਮ ਲੋਕਾਂ ਦੇ ਕੰਮ ਹੋ ਰਹੇ ਆ, ਕਰਪਸ਼ਨ ਜਿਹੜੀ ਮੁਕਤ ਪੰਜਾਬ ਹੋ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਜਿਹੜੇ ਵਧੀਆ ਸਟੈਪ ਜਿਹੜੇ ਪੰਜਾਬ ਸਰਕਾਰ ਨੇ ਜਿਹੜੇ ਲੈਣੇ ਆ, ਜਿਹਦੇ ਕਾਰਨ ਆਮ ਗਰੀਬ ਲੋਕਾਂ ਨੂੰ ਜਿਹੜਾ ਉਹਦਾ ਫਾਇਦਾ ਹੋਣਾ। ਸੋ ਮੈਂ ਇੱਕ ਵਾਰ ਫੇਰ ਤੋਂ ਮੈਂ ਡਾਕਟਰ ਆਰਿਆਮਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਅਸੀਂ ਸਾਰੇ ਰਲ ਮਿਲ ਕੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਾਂਗੇ, ਜਿਹਦੇ ਨਾਲ ਸਾਡੇ ਅ, ਆਮ ਆਦਮੀ ਜਿਹੜੀ ਪਾਰਟੀ ਦੀ ਜਿਹੜੀ ਹੋਰ ਵੀ ਜ਼ਿਆਦਾ ਅ, ਜਿਹੜੀ ਸਥਿਤੀ ਵਧੀਆ ਹੋਏਗੀ। ਸੋ ਅੱਜ ਜਿਹੜਾ ਕਾਰਜਕ੍ਰਮ ਇੱਥੇ ਰੱਖਿਆ ਹੈ, ਉਸ- ਇਹਨਾਂ ਦੀ ਜੁਆਇਨਿੰਗ ਹੋਣੀ ਹੈ, ਡਾਕਟਰ ਵਿੰਗ ਦੇ ਇਹਨਾਂ ਨੂੰ ਜ਼ਿਲ੍ਹੇ ਦਾ ਇੰਚਾਰਜ ਲਗਾਉਣਾ। ਸੋ ਅੱਜ ਸ਼ਮਸ਼ੇਰ ਬਾਗ ਦੇ ਵਿੱਚ ਇਹਨਾਂ ਦੀ ਤਾਜਪੋਸ਼ੀ ਜਿਹੜੀ ਹੋਣੀ ਹੈ। ਸੋ ਮੈਂ ਇੱਕ ਵਾਰ ਫੇਰ ਤੋਂ ਆਪਣੇ ਅ, ਡਾਕਟਰ ਆਰਿਆਮਾਨ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਔਰ ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਸਰ, ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਕਹੋਗੇ?
ਦੇਖੋ, ਮਜੀਠੀਆ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਸੋ ਇਹ ਤੇ ਅਸੀਂ ਮੰਨਦੇ ਹਾਂ ਨਾ, ਵਾਕਈ ਕੋਈ ਸਰਕਾਰ, ਕਿਸੇ ਮੁੱਖ ਮੰਤਰੀ ਨੇ ਸਟੈਪ ਲਿਆ ਹੋਏ ਵੀ ਇਸ ਤਰ੍ਹਾਂ ਦੇ ਇਨਸਾਨ ਨੂੰ ਜੇਲ੍ਹ ਦੇ ਅੰਦਰ ਧਕੇਲਣਾ, ਕਿਉਂਕਿ ਮੁੱਖ ਮੰਤਰੀ ਨੇ ਪਹਿਲੇ ਦਿਨ ਤੋਂ ਕਿਹਾ ਸੀ ਜੋ ਗਲਤ ਕੰਮ ਕਰੇਗਾ ਉਹ ਬਖਸ਼ਿਆ ਨਹੀਂ ਜਾਏਗਾ। ਸੋ ਇਸ ਕਰਕੇ ਥੋੜਾ ਡਿਲੇ ਇਸ ਕਾਰਨ ਹੋਇਆ ਵੀ ਪੁਖਤੇ ਸਬੂਤ ਜਿਹੜੇ ਲਏ ਹੈ, ਉਹਦੇ ਕਾਰਨ ਥੋੜਾ ਡਿਲੇ ਹੋਇਆ। ਸੋ ਅੱਜ ਦੇਖੋ ਅਹ ਮਜੀਠੀਆ, ਉਸ ਤੋਂ ਬਾਅਦ ਹੋਰ ਵੀ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਦੇ ਵਿੱਚ ਨਸ਼ਾ ਲਿਆਂਦਾ, ਗਰੀਬ ਲੋਕਾਂ ਦਾ ਜਿਹੜਾ ਖੂਨ ਚੂਸਿਆ, ਉਹ ਸਾਰਿਆਂ ਨੂੰ ਵਾਰੀ ਵਾਰੀ ਸਿਰ ਜਿਹੜਾ ਉਹਨਾਂ ਦੀ ਜਿਹੜੀ ਜਗ੍ਹਾ ਹੈ ਉਹ ਟਿਕਾਣੇ ਤੇ ਭਗਵੰਤ ਮਾਨ ਜੀ ਨੂੰ ਪਹੁੰਚਾ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਰੇ ਆਪਣੇ ਅਹ, ਪੰਜਾਬ ਦੇ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਵੀ ਜੋ ਗਲਤ ਕੰਮ ਜੋ ਕਰੇਗਾ ਉਹ ਬਖਸ਼ਿਆ ਨਹੀਂ ਜਾਏਗਾ।
ਗਨੀਵ ਕੌਰ ਮਜੀਠੀਆ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਕੋਈ ਵਿਜੀਲੈਂਸ ਤੋਂ ਰਿਕਵਰੀ ਨਹੀਂ ਹੱਥ ਲੱਗੀ ਔਰ ਐਲੀਗੇਸ਼ਨਸ ਲਗਾਏ ਜਾ ਰਹੇ ਨੇ ਪੰਜਾਬ ਸਰਕਾਰ ਤੇ।
ਦੇਖੋ, ਆਪਣੇ ਝੂਠ ਨੂੰ ਛੁਪਾਉਣ ਵਾਸਤੇ ਉਹ ਸਾਰੀਆਂ ਗੱਲਾਂ ਕਰ ਰਹੇ ਆ। ਕੋਈ ਵੀ ਸਰਕਾਰ ਕੋਈ ਇਸ ਤਰ੍ਹਾਂ ਦਾ ਕੋਈ ਗਲਤ ਸਟੈਪ ਨਹੀਂ ਲੈਂਦੀ। ਸਰਕਾਰ ਕੋਲੋਂ, ਅ, ਕਾਨੂੰਨ ਕੋਲੋਂ ਜਿਹੜੇ ਪੁਖਤਾ ਸਬੂਤ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁ- ਤੁਸੀਂ ਦੇਖਣਾ ਤੁਹਾਡੇ ਸਾਹਮਣੇ ਸਭ ਕੁਝ ਸਾਹਮਣੇ ਆਣਾ। ਸੋ ਇਹਦੇ ਇਲਾਵਾ ਹੋਰ ਵੀ ਇਹਨਾਂ ਨੇ ਅਗਰ ਕੋਈ ਗਲਤ ਕੰਮ ਕੀਤੇ ਹੈ, ਪੰਜਾਬ ਨੂੰ ਲੁੱਟਿਆ, ਉਹ ਸਾਰੀ ਜਿਹੜੀ ਸਿਚੁਏਸ਼ਨ ਹੈ ਤੁਹਾਡੇ ਸਾਹਮਣੇ ਆਣੀ ਹੈ।
ਮਹਿਕ, ਸਭ ਤੋਂ ਪਹਿਲੇ ਤਾਂ ਮੈਂ ਸਾਡੇ ਅੱਜ ਦੇ ਪੰਜਾਬੀ ਕਹਿੰਦੇ ਨੇ ਦੁੱਲਾ, ਇਹ ਦੁੱਲਾ ਸਾਡੇ ਅੱਜ ਦੇ ਇਸ ਵਾਸਤੇ ਨੇ ਕਿਉਂਕਿ ਇਹ ਪਰਿਵਾਰ, ਕੰਵਰ ਪਰਿਵਾਰ ਦੇਸ਼ ਵਾਸਤੇ ਪਿਛਲੇ ਛਪੰਜਾ ਈਅਰ ਤੋਂ ਸਰਵਿਸ ਦੇ ਰਹੇ ਨੇ ਆਰਮੀ ਦੇ through as a professional doctor otherwise। ਔਰ ਅੱਜ ਮੈਂ ਇਹਦੇ ਪਹਿਲੇ ਕਿ ਮੈਂ ਕੰਵਰ ਸਾਹਿਬ ਨੂੰ welcome ਕਰਾਂ, ਜੀ ਆਇਆਂ ਨੂੰ ਕਹਾਂ, ਮੁਬਾਰਕਬਾਦ ਦਿਆਂ, ਇਦਾਂ ਦੇ ਸੋਹਣੇ ਖਿਲੇ ਹੋਏ ਗੁਲਾਬ ਦੇ ਫੁੱਲ ਜਿਹੜੇ ਪੂਰੇ ਪੰਜਾਬ ਨੂੰ, ਪੂਰੇ ਪਠਾਨਕੋਟ ਨੂੰ ਮਹਿਕ ਦੇ ਰਹੇ ਨੇ, ਉਹਨਾਂ ਦਾ ਨਾਮ ਹੈ ਸਾਡੇ ਡਾਕਟਰ ਆਰਿਆਮਾਨ ਕੰਵਰ। ਅੱਜ ਜੁਆਇਨ ਕੀਤਾ ਹੈ ਡਾਕਟਰ ਵਿੰਗ ਦੇ ਪ੍ਰਧਾਨ ਡਿਸਟ੍ਰਿਕਟ ਪਠਾਨਕੋਟ। ਇਹਨਾਂ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਵੀ ਮੁਬਾਰਕਬਾਦ ਦੇਣਾ ਕਿ ਤੁਸੀਂ ਇਸ ਫੰਕਸ਼ਨ ਦਾ ਹਿੱਸਾ ਬਣੇ ਹੋ। ਯਕੀਨ ਨਾਲ ਕਹਿ ਸਕਦਾ, ਇਸ ਤੋਂ ਬਿਹਤਰ ਕੁਝ ਨਹੀਂ ਹੋ ਸਕਦਾ। ਇਹ ਸਾਈਨ ਹੈ ਆਮ ਆਦਮੀ ਪਾਰਟੀ ਵਾਸਤੇ ਕਿ ਆਉਣ ਵਾਲਾ ਸਮੇਂ ਆਮ ਆਦਮੀ ਪਾਰਟੀ ਦਾ ਹੈ ਪੰਜਾਬ ਵਿੱਚ। ਅਸੀਂ ਸਾਡੇ ਮੈਂ ਹੁਣੇ ਕਿਹਾ ਸੀਗਾ ਪਹਿਲੇ ਕਿ ਹਿੰਦੁਸਤਾਨ 'ਚ ਇੱਕ ਹਿਸਟਰੀ ਬਣੀ ਹੈ। ਕੀ ਹਿਸਟਰੀ ਬਣੀ ਹੈ? ਕਿ ਸੱਤਰ ਸਾਲ ਆਜ਼ਾਦ ਹੋਏ ਹਿੰਦੁਸਤਾਨ ਨੂੰ ਹੋਇਆ ਹੈ। ਕਦੇ ਕਿਸੇ ਚੀਫ ਮਿਨਿਸਟਰ ਨੇ ਹਰ ਪਰਿਵਾਰ ਹਰ ਪਰਿਵਾਰ ਜਿਹੜਾ ਉਸ ਸਟੇਟ ਦਾ ਹੋਏ, ਕੋਈ ਕਿਸੇ ਕਿਸਮ ਦਾ ਹੋਏ ਵਰਗ, ਚਾਹੇ ਉਹ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ, ਹਿੰਦੂ, ਮੁਸਲਮ, ਸਿੱਖ, ਈਸਾਈ, ਉਹ ਸਟੇਟ ਪੰਜਾਬ ਸਟੇਟ ਦਾ ਹੋਣਾ ਚਾਹੀਦਾ। ਉਹਦੇ ਵਾਸਤੇ ਅਗਰ ਹੈਲਥ ਕੇਅਰ ਸਕੀਮ ਆਈ ਹੈ ਪੂਰੇ ਪਰਿਵਾਰਾਂ ਵਾਸਤੇ, ਅਗਰ ਬਿਜਲੀ ਦੀ ਸਕੀਮ ਆਈ ਹੈ ਪੂਰੇ ਪਰਿਵਾਰਾਂ ਵਾਸਤੇ, ਇਹ ਕਿਤੇ ਹੋਇਆ? ਕਦੇ ਨਹੀਂ ਹੋਇਆ। ਔਰ ਮੈਂ ਯਕੀਨ ਨਾਲ ਕਹਿ ਸਕਦਾ, ਇਹ ਸਿਰਫ ਇੱਕ ਹੀ ਆਦਮੀ ਕਰ ਸਕਦਾ, ਆਮ ਆਦਮੀ ਪਾਰਟੀ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ। ਜੋ ਕਹਿੰਦੇ ਨੇ ਉਹ ਕਰਦੇ ਨੇ ਔਰ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਦੀ ਹੈ। ਉਹਨਾਂ ਨੇ ਕਰਕੇ ਦੱਸਿਆ। ਮੈਂ ਬੜੇ ਚੀਫ ਮਿਨਿਸਟਰ ਨਾਲ ਕੰਮ ਕੀਤਾ, ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਸਾਢੇ ਤਿੰਨ ਸਾਲ ਵਿੱਚ ਪੰਜਾਬ ਨੂੰ ਦਾ ਨਕਸ਼ਾ ਬਦਲ ਕੇ ਰੱਖ ਦਿੱਤਾ ਹੈ, ਉਹ ਕੋਈ ਨਹੀਂ ਕਰ ਸਕਦਾ। ਚਾਹੇ ਡਰੱਗ ਦਾ ਮੈਟਰ ਹੋਏ, ਚਾਹੇ ਸਾਡੀਆਂ ਭੈਣਾਂ ਦਾ ਬੱਸਾਂ 'ਚ ਸਫ਼ਰ ਕਰਨਾ ਹੋਏ, ਚਾਹੇ ਮੈਡੀਕਲ ਦਾ ਹੋਏ, ਚਾਹੇ ਅਦਰਵਾਈਜ਼ ਬਿਜਲੀ ਦਾ ਹੋਏ। ਮੇਰੇ ਖਿਆਲ ਹੈ ਇੱਕ ਸਾਡੀ ਇੱਕ ਲਾਸਟ ਸਾਡੀ ਕਮਿਟਮੈਂਟ ਬਾਕੀ ਰਹਿ ਗਈ ਹੈ ਮੈਨੀਫੈਸਟੋ ਦੇ ਹਿਸਾਬ ਨਾਲ ਕਿ ਸਾਡੀ ਭੈਣਾਂ ਨੂੰ, ਮਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀਗਾ, ਉਹ ਅਸੀਂ ਸਾਡੇ ਚੀਫ ਮਿਨਿਸਟਰ ਸਾਹਿਬ ਨੇ ਕਹਿਤਾ ਗਿਆਰਾਂ ਗਿਆਰਾਂ ਸੌ ਰੁਪਇਆ ਦੇ ਰਿਹਾ। ਬਹੁਤ ਜਲਦੀ ਅਨਾਉਂਸਮੈਂਟ ਹੋ ਜਾਏਗੀ। ਇਹਦੇ ਪਹਿਲੇ ਅਸੀਂ ਇਲੈਕਸ਼ਨ 'ਤੇ ਜਾਈਏ, ਉਹ ਸਾਰਿਆਂ ਨੂੰ ਮਿਲੇਗਾ। ਮੈਂ ਸੌ ਪਰਸੈਂਟ ਅਬ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹੋ, ਪੁੱਛੋ ਆਪਣੇ ਆਪ ਨੂੰ ਕਿ ਜੋ ਆਮ ਆਦਮੀ ਪਾਰਟੀ ਨੇ ਪਿਛਲੇ ਸਾਢੇ ਤਿੰਨ ਸਾਲ ਵਿੱਚ ਕੀਤਾ ਹੈ, ਕਿਸੇ ਪਾਰਟੀ ਨੇ ਆਨ ਸਤੱਤਰ ਸਾਲ ਵਿੱਚ ਵੀ ਕੀਤਾ ਸੀਗਾ? ਮੈਂ ਤੇ ਨਹੀਂ ਦੇਖਿਆ ਆਪਣੀ ਜ਼ਿੰਦਗੀ 'ਚ। ਮੇਰੀ ਵੀ ਕਾਫੀ ਵੱਡੀ ਉਮਰ ਹੋ ਗਈ ਹੈ, ਬੜੇ ਲੋਕਾਂ ਨਾਲ ਕੰਮ ਕੀਤਾ, ਸੈਂਟਰ 'ਚ ਵੀ ਕੰਮ ਕੀਤਾ, ਸਟੇਟ 'ਚ ਵੀ ਕੰਮ ਕੀਤਾ, ਲੇਕਿਨ ਇਦਾਂ ਨਹੀਂ ਕਦੇ ਹੋਇਆ ਕਿ ਚੌਵੀ ਘੰਟਿਆਂ 'ਚ ਗੈਂਗਸਟਰ ਨੂੰ ਪਕੜ ਕੇ ਜੇਲ੍ਹ 'ਚ ਪਾਇਆ, ਨਹੀਂ ਤਾਂ ਸ਼ੂਟ ਐਟ ਸਾਈਟ। ਇਹ ਕਦੇ ਪਹਿਲੇ ਨਹੀਂ ਹੁੰਦਾ ਸੀਗਾ, ਅੱਜ ਇੱਥੇ ਪੰਜਾਬ ਵਿੱਚ ਹੁੰਦਾ ਹੈ। ਇਹਦਾ ਮਤਲਬ ਹੈ ਲਾ ਐਂਡ ਆਰਡਰ ਬਿਲਕੁਲ ਠੀਕ ਹੈ। ਰਹੀ ਗੱਲ ਇੰਡਸਟਰੀ ਦੀ, ਇੱਕ ਤਰਫ ਹਿਮਾਚਲ ਹੈ, ਦੂਸਰੀ ਤਰਫ ਜੰਮੂ ਐਂਡ ਕਸ਼ਮੀਰ ਹੈ। ਦੋਨਾਂ 'ਚ ਸਪੈਸ਼ਲ ਪੈਕੇਜ ਸੈਂਟਰ ਗਵਰਨਮੈਂਟ ਨੇ ਦਿੱਤੇ ਨੇ, ਪੰਜਾਬ ਨੂੰ ਤੇ ਕੁਝ ਨਹੀਂ ਦਿੱਤਾ। ਸਾਡਾ ਬਾਰਡਰ ਅਫੈਕਟਡ ਡਿਸਟ੍ਰਿਕਟ ਹੈ, ਸਟੇਟ ਹੈ, ਸਾਨੂੰ ਵੀ ਦਿਓ ਪੈਕੇਜ। ਇੰਡਸਟਰੀ ਨਹੀਂ ਲੱਗੇਗੀ ਤੇ ਕੋਈ ਜਗ੍ਹਾ ਨਹੀਂ ਮਿਲੇਗੀ ਇੰਡਸਟਰੀ ਬਣਾਉਣ ਵਾਸਤੇ। ਤੇ ਮੈਂ ਇਸ ਵਾਸਤੇ ਜ਼ਿਆਦਾ ਨਹੀਂ ਕਹਿੰਦਾ ਹੋਇਆ ਕਿ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰੋ, ਯਕੀਨ ਕਰੋ, ਇਹ ਤੁਹਾਡੀ ਪਾਰਟੀ ਹੈ, ਜੋ ਕਹਿੰਦੀ ਹੈ ਉਹ ਕਰਦੀ ਹੈ ਔਰ ਆਉਣ ਵਾਲੀ ਸਰਕਾਰ ਸੌ ਪਰਸੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਹੋਏਗੀ। ਪਹਿਲੇ ਤੁਹਾਨੂੰ ਵੀ ਮੁਬਾਰਕ ਦੇ ਰਿਹਾ ਐਡਵਾਂਸ ਔਰ ਇਹ ਮੇਰੇ ਭਰਾ ਜਿਹੜੇ ਬੈਠੇ ਨੇ, ਉਹਨਾਂ ਨੂੰ ਵੀ ਦੇ ਰਿਹਾ। ਔਰ ਮੇਰਾ ਭਰਾ ਛੋਟਾ ਅੱਜ ਮੇਰਾ ਬੇਟਾ ਵੀ ਹੈ, ਭਰਾ ਵੀ ਹੈ, ਦੋਸਤ ਵੀ ਹੈ, ਜੋ ਮਰਜ਼ੀ ਬੋਲੋ, ਆਰਿਅਮਨ ਇੱਕ ਸਟਰੋਂਗ ਡਾਕਟਰ ਹੈ ਔਰ ਅੱਜ Indian National Indian Medical Association Pathankot, ਉਹਨਾਂ ਦੇ ਜਨਰਲ ਸੈਕਟਰੀ ਵੀ ਹੈਗੇ ਨੇ, ਸਾਡੀ ਪਾਰਟੀ ਚ ਆਏ ਨੇ। ਮੈਂ ਯਕੀਨ ਨਾਲ ਕਹਿ ਸਕਦਾ ਇਹ big revolution for Pathankot politics. ਧੰਨਵਾਦ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.